ਸਰ, ਕੀ ਮਾਮਲਾ ਸਾਹਮਣੇ ਆਇਆ ਹੈ? ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਕਿਸ ਚੀਜ਼ ਦੇ ਪੈਸੇ ਮੰਗ ਰਹੇ ਸੀ, ਕਹਾਣੀ ਕੀ ਸੀ?
ਇਹ ਬਿਲਡਿੰਗ ਇੰਸਪੈਕਟਰ ਅ, ਪਲਵਿੰਦਰ ਸਿੰਘ ਤੇ ਅ, ਹਨੀ ਮੰਜਾਲ ਇੱਕ ਆਰਕੀਟੈਕਟ ਹੈ। ਉਹਨਾਂ ਨੇ ਇੱਕ ਬੈ- ਕਿਸੇ ਕਲੋਨਾਈਜ਼ਰ ਤੋਂ ਅ, ਉਹਦੀ ਫਾਈਲ ਕਲੀਅਰ ਕਰਨ ਦੇ ਪ- ਪਰੇ ਤੇ ਪ੍ਰਤੀ ਪਲਾਟ ਜਿਹੜੇ ਪੈਸੇ ਮੰਗੇ ਸੀਗੇ ਪੈਂਤੀ ਹਜ਼ਾਰ ਦੇ ਹਿਸਾਬ ਨਾਲ, ਜਿਹੜਾ ਤੀਹ ਹਜ਼ਾਰ ਰੁਪਇਆ ਅ, ਸਾਨੂੰ ਰਿਕਵਰ ਹੋਇਆਗਾ, ਰੈੱਡ ਹੈਂਡਡ ਟਰੈਪ ਕੀਤਾ ਗਾ ਉਹਨੇ। ਜਿਹੜਾ ਅ, ਹਨੀ ਮੰਜਾਲ ਹੈਗਾ, ਉਹ ਅ, ਪਲਵਿੰਦਰ ਸਿੰਘ ਇੰਸਪੈਕਟਰ ਨੇ ਉਹਨੂੰ ਬੰਦੇ ਨੂੰ ਕਿਹਾ ਵੀ ਤੁਸੀਂ ਉਹਨੂੰ ਹੈਂਡਓਵਰ ਕਰ ਦਿਓ, ਤਾਂ ਉਹਨਾਂ ਨੇ ਉਸ ਨੂੰ ਪੈਸੇ ਦਿੱਤੇ ਤੇ ਉੱਥੋਂ ਜੋ ਜਿਹੜਾ ਹਨੀ ਮਜਾਲ ਹੈਗਾ ਰੈੱਡ ਹੈਂਡਡ ਟਰੈਪ ਹੋਇਆ ਤੇ ਜਿਹੜੀਆਂ ਰਿਕਾਰਡਿੰਗਸ ਵਗੈਰਾ ਸਾਰੀਆਂ ਆਈਆਂ ਨੇ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ ਨੂੰ ਤੇ ਪਲ- ਪਲ- ਪਲਵਿੰਦਰ ਸਿੰਘ ਇੰਸਪੈਕਟਰ ਅਤੇ ਜਿਹੜਾ ਹੈਗਾ ਅਮ, ਹਨੀ ਮਜਾਲ, ਇਹਨਾਂ ਦੋਨਾਂ ਨੂੰ ਅਸੀਂ ਮ- ਮੌਕੇ ਤੇ ਅਰੈਸਟ ਕੀਤਾ। ਅ, ਹਨੀ ਮਜਾਲ ਜਿਹੜਾ ਕਿ ਮੌਕੇ ਤੇ ਅਰੈਸਟ ਕੀਤਾ ਤੇ ਪਲਵਿੰਦਰ ਸਿੰਘ ਦੀ ਬਾਅਦ ਚ ਗ੍ਰਿਫਤਾਰੀ ਪਾਈ ਹੈਗੀ।
ਤੇ ਹੋਰ ਲੋਕ ਸ਼ਾਮਲ ਹੋ ਸਕਦੇ ਨੇ ਸਰ, ਕੋਰਟ 'ਚ ਪੇਸ਼ ਕਰ ਕਰ ਰਹੇ ਹੋ?
ਹਾਲੇ ਇਹਨਾਂ ਦਾ ਤਾਂ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਲੈਣ ਤੋਂ ਬਾਅਦ ਜੋ ਵੀ ਉਹ ਅਗਲੀ ਕਾਰਵਾਈ ਹੋਊਗੀ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਦੇਖਦੇ ਹਾਂ। ਇਨਵੈਸਟੀਗੇਸ਼ਨ ਮੈਟਰ ਹੈ ਇਹ ਸਾਰਾ।
ਸਰ, ਕੀ ਮਾਮਲਾ ਸਾਹਮਣੇ ਆਇਆ ਹੈ? ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਕਿਸ ਚੀਜ਼ ਦੇ ਪੈਸੇ ਮੰਗ ਰਹੇ ਸੀ, ਕਹਾਣੀ ਕੀ ਸੀ?
ਇਹ ਬਿਲਡਿੰਗ ਇੰਸਪੈਕਟਰ ਅ, ਪਲਵਿੰਦਰ ਸਿੰਘ ਤੇ ਅ, ਹਨੀ ਮੰਜਾਲ ਇੱਕ ਆਰਕੀਟੈਕਟ ਹੈ। ਉਹਨਾਂ ਨੇ ਇੱਕ ਬੈ- ਕਿਸੇ ਕਲੋਨਾਈਜ਼ਰ ਤੋਂ ਅ, ਉਹਦੀ ਫਾਈਲ ਕਲੀਅਰ ਕਰਨ ਦੇ ਪ- ਪਰੇ ਤੇ ਪ੍ਰਤੀ ਪਲਾਟ ਜਿਹੜੇ ਪੈਸੇ ਮੰਗੇ ਸੀਗੇ ਪੈਂਤੀ ਹਜ਼ਾਰ ਦੇ ਹਿਸਾਬ ਨਾਲ, ਜਿਹੜਾ ਤੀਹ ਹਜ਼ਾਰ ਰੁਪਇਆ ਅ, ਸਾਨੂੰ ਰਿਕਵਰ ਹੋਇਆਗਾ, ਰੈੱਡ ਹੈਂਡਡ ਟਰੈਪ ਕੀਤਾ ਗਾ ਉਹਨੇ। ਜਿਹੜਾ ਅ, ਹਨੀ ਮਜਾਲ ਹੈਗਾ, ਉਹ ਅ, ਪਲਵਿੰਦਰ ਸਿੰਘ ਇੰਸਪੈਕਟਰ ਨੇ ਉਹਨੂੰ ਬੰਦੇ ਨੂੰ ਕਿਹਾ ਵੀ ਤੁਸੀਂ ਉਹਨੂੰ ਹੈਂਡਓਵਰ ਕਰ ਦਿਓ, ਤਾਂ ਉਹਨਾਂ ਨੇ ਉਸ ਨੂੰ ਪੈਸੇ ਦਿੱਤੇ ਤੇ ਉੱਥੋਂ ਜੋ ਜਿਹੜਾ ਹਨੀ ਮਜਾਲ ਹੈਗਾ ਰੈੱਡ ਹੈਂਡਡ ਟਰੈਪ ਹੋਇਆ ਤੇ ਜਿਹੜੀਆਂ ਰਿਕਾਰਡਿੰਗਸ ਵਗੈਰਾ ਸਾਰੀਆਂ ਆਈਆਂ ਨੇ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ ਨੂੰ ਤੇ ਪਲ- ਪਲ- ਪਲਵਿੰਦਰ ਸਿੰਘ ਇੰਸਪੈਕਟਰ ਅਤੇ ਜਿਹੜਾ ਹੈਗਾ ਅਮ, ਹਨੀ ਮਜਾਲ, ਇਹਨਾਂ ਦੋਨਾਂ ਨੂੰ ਅਸੀਂ ਮ- ਮੌਕੇ ਤੇ ਅਰੈਸਟ ਕੀਤਾ। ਅ, ਹਨੀ ਮਜਾਲ ਜਿਹੜਾ ਕਿ ਮੌਕੇ ਤੇ ਅਰੈਸਟ ਕੀਤਾ ਤੇ ਪਲਵਿੰਦਰ ਸਿੰਘ ਦੀ ਬਾਅਦ ਚ ਗ੍ਰਿਫਤਾਰੀ ਪਾਈ ਹੈਗੀ।
ਤੇ ਹੋਰ ਲੋਕ ਸ਼ਾਮਲ ਹੋ ਸਕਦੇ ਨੇ ਸਰ, ਕੋਰਟ 'ਚ ਪੇਸ਼ ਕਰ ਕਰ ਰਹੇ ਹੋ?
ਹਾਲੇ ਇਹਨਾਂ ਦਾ ਤਾਂ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਲੈਣ ਤੋਂ ਬਾਅਦ ਜੋ ਵੀ ਉਹ ਅਗਲੀ ਕਾਰਵਾਈ ਹੋਊਗੀ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਦੇਖਦੇ ਹਾਂ। ਇਨਵੈਸਟੀਗੇਸ਼ਨ ਮੈਟਰ ਹੈ ਇਹ ਸਾਰਾ।
ਸਰ, ਕੀ ਮਾਮਲਾ ਸਾਹਮਣੇ ਆਇਆ ਹੈ? ਕਿੰਨੇ ਬੰਦੇ ਗ੍ਰਿਫਤਾਰ ਕੀਤੇ ਨੇ ਤੇ ਕਿਸ ਚੀਜ਼ ਦੇ ਪੈਸੇ ਮੰਗ ਰਹੇ ਸੀ, ਕਹਾਣੀ ਕੀ ਸੀ?
ਇਹ ਬਿਲਡਿੰਗ ਇੰਸਪੈਕਟਰ ਅ, ਪਲਵਿੰਦਰ ਸਿੰਘ ਤੇ ਅ, ਹਨੀ ਮੰਜਾਲ ਇੱਕ ਆਰਕੀਟੈਕਟ ਹੈ। ਉਹਨਾਂ ਨੇ ਇੱਕ ਬੈ- ਕਿਸੇ ਕਲੋਨਾਈਜ਼ਰ ਤੋਂ ਅ, ਉਹਦੀ ਫਾਈਲ ਕਲੀਅਰ ਕਰਨ ਦੇ ਪ- ਪਰੇ ਤੇ ਪ੍ਰਤੀ ਪਲਾਟ ਜਿਹੜੇ ਪੈਸੇ ਮੰਗੇ ਸੀਗੇ ਪੈਂਤੀ ਹਜ਼ਾਰ ਦੇ ਹਿਸਾਬ ਨਾਲ, ਜਿਹੜਾ ਤੀਹ ਹਜ਼ਾਰ ਰੁਪਇਆ ਅ, ਸਾਨੂੰ ਰਿਕਵਰ ਹੋਇਆਗਾ, ਰੈੱਡ ਹੈਂਡਡ ਟਰੈਪ ਕੀਤਾ ਗਾ ਉਹਨੇ। ਜਿਹੜਾ ਅ, ਹਨੀ ਮਜਾਲ ਹੈਗਾ, ਉਹ ਅ, ਪਲਵਿੰਦਰ ਸਿੰਘ ਇੰਸਪੈਕਟਰ ਨੇ ਉਹਨੂੰ ਬੰਦੇ ਨੂੰ ਕਿਹਾ ਵੀ ਤੁਸੀਂ ਉਹਨੂੰ ਹੈਂਡਓਵਰ ਕਰ ਦਿਓ, ਤਾਂ ਉਹਨਾਂ ਨੇ ਉਸ ਨੂੰ ਪੈਸੇ ਦਿੱਤੇ ਤੇ ਉੱਥੋਂ ਜੋ ਜਿਹੜਾ ਹਨੀ ਮਜਾਲ ਹੈਗਾ ਰੈੱਡ ਹੈਂਡਡ ਟਰੈਪ ਹੋਇਆ ਤੇ ਜਿਹੜੀਆਂ ਰਿਕਾਰਡਿੰਗਸ ਵਗੈਰਾ ਸਾਰੀਆਂ ਆਈਆਂ ਨੇ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਮੈਟਰ ਨੂੰ ਤੇ ਪਲ- ਪਲ- ਪਲਵਿੰਦਰ ਸਿੰਘ ਇੰਸਪੈਕਟਰ ਅਤੇ ਜਿਹੜਾ ਹੈਗਾ ਅਮ, ਹਨੀ ਮਜਾਲ, ਇਹਨਾਂ ਦੋਨਾਂ ਨੂੰ ਅਸੀਂ ਮ- ਮੌਕੇ ਤੇ ਅਰੈਸਟ ਕੀਤਾ। ਅ, ਹਨੀ ਮਜਾਲ ਜਿਹੜਾ ਕਿ ਮੌਕੇ ਤੇ ਅਰੈਸਟ ਕੀਤਾ ਤੇ ਪਲਵਿੰਦਰ ਸਿੰਘ ਦੀ ਬਾਅਦ ਚ ਗ੍ਰਿਫਤਾਰੀ ਪਾਈ ਹੈਗੀ।
ਤੇ ਹੋਰ ਲੋਕ ਸ਼ਾਮਲ ਹੋ ਸਕਦੇ ਨੇ ਸਰ, ਕੋਰਟ 'ਚ ਪੇਸ਼ ਕਰ ਕਰ ਰਹੇ ਹੋ?
ਹਾਲੇ ਇਹਨਾਂ ਦਾ ਤਾਂ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਲੈਣ ਤੋਂ ਬਾਅਦ ਜੋ ਵੀ ਉਹ ਅਗਲੀ ਕਾਰਵਾਈ ਹੋਊਗੀ, ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਦੇਖਦੇ ਹਾਂ। ਇਨਵੈਸਟੀਗੇਸ਼ਨ ਮੈਟਰ ਹੈ ਇਹ ਸਾਰਾ।